ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੱਡਾ ਹਾਦਸਾ ਹੋਇਆ phagwara ਨੈਸ਼ਨਲ ਹਾਈਵੇ ਤੇ, ਇੱਕ ਭਿਆਨਕ ਹਾਦਸਾ ਹੋਇਆ। ਦੱਸਿਆ ਜਾ ਰਿਹਾ ਕਿ ਪਿੰਡ ਚਾਚੋਕੇ ਕੋਲ ਜਿਹੜਾ ਇਹ ਹਾਦਸਾ ਵਾਪਰਿਆ, ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਜੋ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕਿਹਾ ਜਾ ਰਿਹਾ, ਉਹ ਇਹ ਦੱਸਿਆ ਜਾ ਰਿਹਾ ਕਿ ਇੱਕ ਔਰਤ ਰੋਡ ਕ੍ਰੋਸ ਕਰ ਰਹੀ ਸੀ ਤਾਂ ਪਿੱਛੋਂ ਤੇਜ਼ ਆ ਰਹੀ ਗੱਡੀ ਦੇ ਡਰਾਈਵਰ ਨੇ ਐਮਰਜੈਂਸੀ ਬ੍ਰੇਕ ਲਗਾ ਦਿੱਤੀ, ਯਕਦਮ ਬ੍ਰੇਕ ਲਗਾ ਦਿੱਤੀ, ਜਿਸ ਦੇ ਕਰਕੇ ਪਿੱਛੇ ਤਕਰੀਬਨ ਛੇ ਤੋਂ ਸੱਤ ਅੱਠ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾ ਗਈਆਂ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਔਰਤ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਉਹ ਰੋਡ ਤੇ ਡਿੱਗ ਜਾਂਦੀ ਹੈ ਤੇ ਪਿੱਛੋਂ ਜਿਹੜੀ ਗੱਡੀ ਤੇਜ਼ ਆ ਰਹੀ ਹੁੰਦੀ ਹੈ, ਉਸ ਦੇ ਡਰਾਈਵਰ ਵੱਲੋਂ ਯਕਦਮ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪਿੱਛੋਂ ਗੱਡੀਆਂ ਵਿੱਚ ਗੱਡੀਆਂ ਵੱਜਦੀਆਂ ਹਨ। ਹਾਲਾਂਕਿ ਤੁਸੀਂ ਇੱਕ ਗੀਤ ਤਾਂ ਸੁਣਿਆ ਹੋਣਾ ਕਿ ਗੱਡੀਆਂ 'ਚ ਗੱਡੀਆਂ ਵੱਜੀਆਂ, ਪਰ ਇੱਥੇ ਇਹ ਗੱਲ ਆਖੀ ਜਾ ਰਹੀ ਹੈ ਕਿ ਗੱਡੀਆਂ ਤੇ ਗੱਡੀਆਂ ਚੜ੍ਹ ਗਈਆਂ, ਕਿਉਂਕਿ ਹਾਈਵੇ ਹੋਣ ਕਰਕੇ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ ਤੇ ਪਿੱਛੋਂ ਜਿੰਨੀਆਂ ਵੀ ਗੱਡੀਆਂ ਆ ਰਹੀਆਂ ਸਨ, ਇੱਕ ਦੂਜੇ ਨਾਲ ਟਕਰਾ ਰਹੀਆਂ ਸਨ ਤੇ ਇੱਕ ਦੋ ਤਾਂ ਗੱਡੀਆਂ ਦੱਸਿਆ ਜਾ ਰਿਹਾ ਕਿ ਇੱਕ ਦੂਜੇ ਦੇ ਉੱਪਰ ਹੀ ਚੜ੍ਹ ਗਈਆਂ। ਹਾਲਾਂਕਿ ਕੁਝ ਲੋਕਾਂ ਨੇ ਗੱਲ ਆਖੀ ਹੈ ਕਿ ਛੇ ਗੱਡੀਆਂ ਆਪਸ ਵਿੱਚ ਟਕਰਾਈਆਂ ਹਨ, ਪਰ ਕੁਝ ਮੌਕੇ ਤੇ ਮੌਜੂਦ ਲੋਕਾਂ ਨੇ ਵੀ ਗੱਲ ਆਖੀ ਹੈ ਕਿ ਗੱਡੀਆਂ ਸੱਤ ਤੋਂ ਅੱਠ ਆਪਸ ਵਿੱਚ ਟਕਰਾਈਆਂ, ਲੇਕਿਨ ਪਰਮਾਤਮਾ ਦਾ ਇੰਨਾ ਸ਼ੁਕਰ ਰਿਹਾ ਕਿ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਹਾਂ, ਕੁਝ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਹਨ, ਲੇਕਿਨ ਗੱਡੀਆਂ ਦਾ ਬਹੁਤ ਨੁਕਸਾਨ ਹੋ ਗਿਆ। ਤਸਵੀਰਾਂ ਰਾਹੀਂ ਤੁਸੀਂ ਦੇਖੋਗੇ ਕਿ ਗੱਡੀਆਂ ਦੀਆਂ ਲਾਈਟਾਂ ਟੁੱਟੀਆਂ ਨਜ਼ਰ ਆ ਰਹੀਆਂ ਹਨ, ਬੁਨਟ ਟੁੱਟੇ ਨਜ਼ਰ ਆ ਰਹੇ ਹਨ, ਬੰਪਰ ਜਿਹੜੇ ਆ ਫਰੰਟ ਤੋਂ ਔਰ ਤੇ ਪਿੱਛੋਂ ਦੋਨਾਂ ਪਾਸਿਓਂ ਟੁੱਟੇ ਨਜ਼ਰ ਆ ਰਹੇ ਹਨ। ਡਿੱਕੀਆਂ ਜਿਹੜੀਆਂ ਉਹ ਕਾਫੀ ਡੈਮੇਜ ਹੋ ਚੁੱਕੀਆਂ ਹਨ, ਫਰੰਟ ਗਲਾਸ ਤੇ ਬੈਕ ਗਲਾਸ ਹੈ ਜਿਹੜਾ ਉਹ ਵੀ ਟੁੱਟਿਆ ਹੋਇਆ ਨਜ਼ਰ ਆ ਰਿਹਾ। ਤਾਂ ਕਾਫੀ ਵੱਡਾ ਨੁਕਸਾਨ ਗੱਡੀਆਂ ਦਾ ਨਜ਼ਰ ਆ ਰਿਹਾ ਔਰ ਇੱਕ ਵਾਰ ਤਾਂ ਟ੍ਰੈਫਿਕ ਪੂਰਾ ਜਾਮ ਹੋ ਗਿਆ, ਜਿਸ ਨੂੰ ਏਐਸਆਈ ਅਮਰੀਕ ਸਿੰਘ, ਜੋ ਕਿ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਨੇ, ਉਹ ਮੌਕੇ ਤੇ ਪਹੁੰਚਦੇ ਆ ਤੇ ਰੋਡ ਨੂੰ ਕਲੀਅਰ ਕਰਾਇਆ ਜਾਂਦਾ, ਕਿਉਂਕਿ ਆਵਾਜਾਈ ਵਿੱਚ ਵਿਘਨ ਪੈ ਜਾਂਦਾ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਪਹੁੰਚ ਕੇ ਮੌਕੇ ਤੇ ਪਹੁੰਚ ਕੇ ਰਸਤੇ ਨੂੰ ਚਾਲੂ ਕਰਦੀ ਹੈ ਤਾਂ ਜੋ ਆਵਾਜਾਈ ਵਿੱਚ ਵਿਘਨ ਨਾ ਪਵੇ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ phagwara ਨੈਸ਼ਨਲ ਹਾਈਵੇ ਤੋਂ, ਕਿਉਂਕਿ ਇੱਕ ਗੱਡੀ ਬ੍ਰੇਕ ਲਗਾ ਦਿੰਦੀ ਹੈ ਤੇ ਪਿੱਛੇ ਤੜੋ ਤੜ ਗੱਡੀਆਂ ਜਿਹੜੀਆਂ ਵੱਜਦੀਆਂ ਹਨ ਅਤੇ ਕਾਫੀ ਨੁਕਸਾਨ ਗੱਡੀਆਂ ਦਾ ਹੋਇਆ। ਤਾਂ ਇਹ ਪਹਿਲੀ ਵਾਰ ਹੋਇਆ ਕਿ ਲੋਕ ਇਹ ਗੱਲ ਆਖ ਰਹੇ ਆ ਕਿ ਗੱਡੀਆਂ ਵਿੱਚ ਗੱਡੀਆਂ ਵੱਜੀਆਂ ਤਾਂ ਦੇਖੀਆਂ, ਲੇਕਿਨ ਇੱਥੇ ਗੱਡੀਆਂ ਤੇ ਗੱਡੀਆਂ ਚੜ੍ਹ ਗਈਆਂ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਆਪਣਾ ਗੋਰਾ ਨਾਂ ਹੈ ਜੀ ਆਪਣਾ ਜੀ।
ਹਾਂਜੀ।
ਗੋਰਾ ਗੋਰਾ। ਹਾਂ, ਪਿੰਡ ਆਪਣਾ ਪੱਦੀ ਖਾਲਸਾ, ਇੱਥੇ ਚਾਚੋ ਕੀ ਮਾਨ ਰੋਡ ਦੇ ਸਾਹਮਣੇ।
ਹਾਂਜੀ, ਕਿਹੜਾ ਪਿੰਡ ਆਪਣਾ? ਹਾਂਜੀ।
ਲੇਡੀਜ਼ ਡਿੱਗਣ ਦੇ ਕਾਰਨ ਇੱਕ ਗੱਡੀ ਨੇ ਬ੍ਰੇਕ ਮਾਰੀ, ਉਹਦੇ ਪਿੱਛੇ ਛੇ ਗੱਡੀਆਂ ਲੱਗੀਆਂ। ਮੌਕਾ ਦੇ ਲਓ।
ਅਤੇ ਬੰਦੇ ਕਿੱਦਾਂ, ਠੀਕ ਆ ਸਾਰੇ?
ਬੰਦੇ ਠੀਕ ਆ, ਲੇਡੀਜ਼ ਜਿਹੜੀ ਲੈ ਗਏ ਆ ਹਸਪੀਟਲ, ਉਹਦਾ ਨਹੀਂ ਹਲੇ ਕੋਈ ਪਤਾ।
ਗੱਡੀਆਂ ਗੱਡੀਆਂ ਠੀਕ ਆ?
ਬਾਕੀ ਗੱਡੀਆਂ ਵਾਲੇ ਬੰਦੇ ਸਾਰੇ ਠੀਕ ਆ। ਹਾਂਜੀ, ਗੱਡੀਆਂ ਦਾ ਨੁਕਸਾਨ ਹੋਇਆ ਕਾਫੀ, ਛੇ ਗੱਡੀਆਂ ਲੱਗੀਆਂ।
ਮੇਰੇ ਨਾਲ ਗੁਰਬਖਸ਼ ਕੌਰ।
ਹਾਂਜੀ।
ਗੁਰਬਖਸ਼ ਕੌਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ accident?
ਅਸੀਂ ਤਾਂ ਆਉਂਦੇ ਹੀ ਪਏ ਸੀਗੇ, ਮੋਹਰੇ ਬ੍ਰੇਕਾਂ ਲਾਈਆਂ ਦੋ ਗੱਡੀਆਂ ਨੇ, ਕੋਈ ਜਨਾਨੀ ਡਿੱਗ ਗਈ।
ਅੱਛਾ ਜੀ।
ਤੇ ਪਿੱਛੇ ਪਿੱਛੇ ਲੱਗਦੀਆਂ ਗੱਡੀਆਂ ਸਾਡੀ ਵੀ ਨਾ।
ਕਿੰਨੀਆਂ ਗੱਡੀਆਂ ਲੱਗੀਆਂ ਵਿੱਚ?
ਦਸ ਗੱਡੀਆਂ ਹੀ ਲੱਗੀਆਂ, ਪੰਦਰਾਂ।
ਅੱਛਾ ਜੀ।
ਇੱਕ ਤਾਂ ਉੱਤੇ ਹੀ ਚੜ੍ਹ ਗਈ ਬਹੁਤ ਉੱਪਰ ਤੱਕ, ਉਹ ਉਹ ਵੀ ਬਚ ਗਏ।
ਅੱਛਾ ਜੀ।
ਤੇ ਦੂਸਰੇ ਥੱਲੇ ਜਿਹੜੇ ਬ- ਹਾਂਜੀ, ਅਸੀਂ ਫਿਲੌਰ ਜਾਣਾ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ? ਆਏ ਕਿੱਧਰੋਂ ਸੀਗੇ?
ਅਸੀਂ ਬਿਆਸ ਤੋਂ ਆਏ ਹਾਂ ਸਤਸੰਗ ਸੁਣ ਕੇ।
ਬਿਆਸ ਤੋਂ। ਅਤੇ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਬਚਾਅ ਹੋ ਗਿਆ ਥੋੜਾ ਜਿਹਾ, ਗੱਡੀ 'ਚ ਉਹ ਹੋਇਆ ਆ ਮੋਢੇ ਮਾਢੇ ਜੇ।
ਹਾਂਜੀ। ਹਾਂਜੀ।
ਬਾਬਾ ਜੀ ਨੇ ਮਿਹਰ ਕਰਤੀ ਸਾਰਿਆਂ ਤੇ ਪੁੱਤ।
ਕਹਿੰਦਾ ਐਸਏ ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਜਿਹੜਾ ਅੱਜ ਸੜਕ ਸੜਕ ਸੁਰੱਖਿਆ ਫੋਰਸ ਵਾਲੇ ਜਿਹੜਾ ਇੱਕ accident ਹੋਇਆ ਸੀ ਹ- ਨੈਸ਼ਨਲ ਹਾਈਵੇ ਤੇ, ਤੁਹਾਡੀ ਗੱਡੀ ਆਈ ਹੈ ਮੌਕੇ ਤੇ, ਤੁਸੀਂ ਆ ਕੇ ਮੌਕੇ ਦਾ ਜਾਇਜ਼ਾ ਲਿਆ ਤੇ ਰੋਡ ਕਲੀਅਰ ਕਰਾਇਆ ਗਿਆ।
ਹਾਂਜੀ ਹਾਂਜੀ ਹਾਂਜੀ।
ਕੀ ਦੇਖਿਆ ਗਿਆ ਤੇ ਮੌਕੇ ਜਾ ਕੇ?
ਸਾਨੂੰ ਕੰਟਰੋਲ ਤੋਂ ਫੋਨ ਆਇਆ ਸੀ, ਮੌਕੇ 'ਤੇ ਆਏ ਆ। ਗੱਡੀਆਂ ਦਾ accident ਹੋਇਆ ਸੀ, ਉਹਨਾਂ ਦਾ ਰੋਡ ਕਲੀਅਰ ਕਰਾਇਆ ਗਿਆ ਤੇ ਗੱਡੀਆਂ ਸਾਈਡ ਤੇ ਕੀਤੀਆਂ ਗਈਆਂ।
ਕੋਈ ਜਾਨੀ ਮਾਲ ਨੁਕਸਾਨ ਹੋਇਆ?
ਨਹੀਂ, ਸਾਰਾ ਬਚਾਅ ਹੈ ਜੀ।
ਬਚਾਅ ਹੋ ਗਿਆ, ਠੀਕ ਹੈ।
ਗੱਡੀਆਂ ਦਾ
accident ਹੋਣ ਦਾ ਕਾਰਨ ਦੇਖਿਆ ਗਿਆ, ਕੀ ਕਾਰਨ ਆਇਆ?
ਇਹ ਹੁਣ ਮੌਕੇ ਤੇ ਆਏ, ਫਿਰ ਦੇਖਦੇ ਹਾਂ ਜੀ।
ਠੀਕ ਹੈ ਜੀ।
ਜ਼ਿਆਦਾ ਟ੍ਰੈਫਿਕ ਹੋਣ ਕਰਕੇ।
ਬੁੜੀ ਸੀਗੀ ਕੋਈ, ਬੁੜੀ ਨੂੰ ਬਚਾਉਣ ਦੇ ਚੱਕਰ 'ਚ ਮੋਹਰਲਾ ਬੰਦਾ ਸੀ ਮੂਹਰੇ, ਉਹ ਬ੍ਰੇਕ ਮਾਰ ਕੇ ਨਾ।
ਹਾਂਜੀ, ਕੀ ਕਹਿਣਾ ਚਾਹੁੰਦੇ, ਕੀ ਕਹਿਣਾ ਜੀ?
ਬੁੜੀ ਸੀ ਕਹਿੰਦੇ ਜੀ ਮੂਹਰੇ, ਬੁੜੀ ਨੂੰ ਕਿਸੇ ਨੂੰ ਬਚਾਉਣ ਦੇ ਕਾਰਨ ਜੇ ਕਾਰ ਵਾਲੇ ਨੇ ਬ੍ਰੇਕ ਮਾਰੀ, ਉਹ ਤਾਂ ਇੰਨਾ ਮੋਹਾ ਹਾਦਸਾ ਦੇਖ ਕੇ ਉਹ ਨਿਕਲ ਗਿਆ।
ਓਕੇ। ਹਾਂਜੀ। ਠੀਕ ਹੈ।
ਜਿਹੜੇ ਗੱਡੀਆਂ ਇੱਕ ਦੂਜੇ ਉੱਪਰ ਚੜੀਆਂ ਸੀਗੀਆਂ, ਉਹ ਬੱਸ ਇੱਕ ਦੂਜੇ ਉੱਪਰ ਚੜ ਗਈਆਂ ਲਗਾਤਾਰ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਤੇ ਉਹ ਬੱਸ ਬ- ਬੰਦੇ ਦਾ ਸਾਰਿਆਂ ਨੇ ਬਚਾਈ।
ਓਕੇ।